ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਅੱਜ ਫਰੈਂਡ, ਜਿਹੜੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ, ਇੰਨੀ ਵਧੀਆ ਮੈਂ ਤੁਹਾਨੂੰ ਇੱਕ Recipe ਬਣਾ ਕੇ ਦਿਖਾਵਾਂਗੀ ਜਿਹਨੂੰ ਬੱਚੇ ਵੱਡੇ ਸਾਰੇ ਬੜੇ ਖੁਸ਼ ਹੋ ਜਾਣਗੇ। ਤੇ ਜਿੱਥੇ ਤੁਸੀਂ ਦੋ ਰੋਟੀਆਂ ਖਾਂਦੇ ਜੇ ਨਾ, ਚਾਰ ਖਾਓਗੇ, ਦਹੀਂ ਨਾਲ, ਸੌਸ ਨਾਲ, ਚਾਹ ਨਾਲ, ਜਿਹਦੇ ਨਾਲ ਮਰਜ਼ੀ। ਇੰਨੀ ਸਵਾਦ ਤੁਹਾਨੂੰ ਮੈਂ ਰੋਟੀ ਬਣਾ ਕੇ ਦਿਖਾਵਾਂਗੀ। ਜੋ ਵੀ ਤੁਹਾਡੇ ਕੋਲ ਬਚੀ ਹੋਈ ਰਾਤ ਦੀ ਦਾਲ ਹੋਵੇ, ਸਬਜ਼ੀ ਹੋਵੇ, ਕੜ੍ਹੀ ਹੋਵੇ, ਆਲੂਆਂ ਦੀ ਸਬਜ਼ੀ ਹੋਵੇ, ਮੂੰਗੀ ਮਸਰਾਂ ਦੀ ਦਾਲ ਸਾਡੀ ਵਧੀ ਸੀ, ਮਾਂਹ ਰਾਜਮਾਂਹ ਦੀ। ਇਹ ਆਟੇ ਵਿੱਚ ਤੁਸੀਂ ਦੇਖਿਆ ਮੈਂ ਪਿਆਜ਼, ਹਰੀਆਂ ਮਿਰਚਾਂ, ਲੂਣ, ਮਿਰਚ ਮਸਾਲਾ, ਸਾਬਤ ਮਸਾਲਾ, ਲਾਲ ਮਿਰਚਾਂ ਸਭ ਐਡ ਕਰ ਦਿੱਤਾ ਹੈ। ਇਹਦੇ ਵਿੱਚ ਤੁਸੀਂ ਸੁੱਕਾ ਬੇਸਨ ਵੀ ਪਾ ਸਕਦੇ ਜੇ। ਇੰਨੀ ਸਵਾਦ ਇਹ ਰੋਟੀ ਬਣਦੀ ਨਾ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਇਹਦੇ ਵਿੱਚ 2 ਚਮਚ ਮੈਂ ਪਾਏ ਹੋਏ ਤੇਲ ਦੇ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਆਟੇ ਨੂੰ ਲਵਾਂਗੇ ਗੁੰਨ। ਪਾਣੀ ਬਹੁਤ ਘੱਟ ਇਹਦੇ 'ਚ ਵਰਤਿਆ ਜਾਣਾ ਕਿਉਂਕਿ ਦਾਲ ਜੋ ਪਾ ਲਈ ਅਸੀਂ। ਭਾਵੇਂ ਵੱਧ ਵੀ ਸਬਜ਼ੀਆਂ ਪਈਆਂ ਹੋਣ, ਸੁੱਟਣ ਦੀ ਬਜਾਏ ਇਹ ਕੰਮ ਤੁਸੀਂ ਜ਼ਰੂਰ ਕਰਕੇ ਦੇਖਿਓ, ਇੰਨੀ ਵਧੀਆ ਕਰਾਰੀ ਸਵਾਦ ਰੋਟੀ ਬਣੇਗੀ। ਸ਼ਰਤੀਆ ਜੇ ਮੇਰੀ, ਤੇ ਸਾਰੇ ਖੁਸ਼ ਹੋ ਕੇ ਖਾਓਗੇ। ਬਰਸਾਤ ਦਾ ਮੌਸਮ ਹੋਵੇ, ਸਿਆਲ ਹੋਵੇ, ਗਰਮੀ ਹੋਵੇ, ਇਹ ਰੋਟੀ ਤੁਹਾਨੂੰ ਵਧੀਆ ਲੱਗਦੀ ਹੀ ਲੱਗਦੀ ਹੈ। ਇੱਧਰ ਫਰੈਂਡ, ਮੈਂ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ, ਮਿਕਸ ਕਰਕੇ ਤੇ ਆਟੇ ਨੂੰ ਚੰਗੀ ਤਰ੍ਹਾਂ ਮੈਂ ਗੁੰਨ ਲਵਾਂਗੀ, ਜਿਸ ਤਰ੍ਹਾਂ ਅਸੀਂ ਆਟਾ ਗੁੰਨਦੇ ਆ। ਤੇ ਹੋਰ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਹਾਂ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਇੱਧਰ ਦੇਖ ਸਕਦੇ ਜੀ, ਆਟਾ ਸਾਡਾ ਹੋ ਗਿਆ ਇਕੱਠਾ। ਹੁਣ ਇਹਨੂੰ ਅਸੀਂ ਦੇਵਾਂਗੇ ਮੁੱਕੀਆਂ ਤੇ ਮੁੱਕੀਆਂ ਨਾਲ ਇਹਨੂੰ ਚੰਗੀ ਤਰ੍ਹਾਂ ਅਸੀਂ ਗੁੰਨ ਲਾਂਗੇ। ਸਾਡੇ ਕੋਲ ਸਮਾਂ ਥੋੜ੍ਹਾ, ਨਹੀਂ ਤੇ ਇਹਨੂੰ ਅਸੀਂ ਜ਼ਿਆਦਾ ਸਮੇਂ ਨੂੰ ਰੈਸਟ ਤੇ ਵੀ ਰੱਖ ਸਕਦੇ ਨੇ, 15-20 ਮਿੰਟ, ਪਰ ਅਸੀਂ ਉਸੇ ਵੇਲੇ ਰੋਟੀ ਲਾਣੀ ਕਿਉਂਕਿ ਟਾਈਮ ਹੋ ਗਿਆ ਸੀ ਜ਼ਿਆਦਾ। ਇੱਧਰ ਸਾਡਾ ਤੁਸੀਂ ਦੇਖ ਸਕਦੇ ਜੀ, ਮੁੱਕੀ ਮੈਂ ਦੇ ਰਹੀ ਹੁਣ, ਬਸ ਆਟਾ ਗੁੱਝ ਚੱਲਾ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੁਸੀਂ ਵੀ ਨਾ ਤੁਹਾਡੇ ਘਰ ਕੋਈ ਵੀ ਬਚੀ ਦਾਲ ਸਬਜ਼ੀ, ਉਹਦਾ ਆਟਾ ਗੁੰਨ ਕੇ ਬੱਚਿਆਂ ਨੂੰ ਰੋਟੀ ਖਵਾ ਸਕਦੇ ਜੇ। ਇੱਕ ਤਾਂ ਆਪਦੇ ਏਡੇ ਵਧੀਆ ਪਰੌਂਠੇ ਬਣਦੇ ਆ ਨਾ, ਲਾਜਵਾਬ ਹੀ। ਇੱਧਰ ਆਟਾ ਮੇਰਾ ਚੱਲਿਆ ਗੁੱਝ ਤੇ ਹੁਣ ਇਹਨੂੰ ਮੈਂ ਨਾ 5 ਕੁ ਮਿੰਟ ਹੀ ਰੈਸਟ ਤੇ ਰੱਖਾਂਗੀ, ਜ਼ਿਆਦਾ ਟਾਈਮ ਨਹੀਂ ਅਸੀਂ ਰੱਖਿਆ। ਤੇ ਇਹਦੇ ਨੂੰ ਮੈਂ ਜ਼ਿਆਦਾ ਮੁੱਕੀ ਦੇ ਰਹੀ ਹਾਂ, ਨਹੀਂ ਤੇ ਇਹਨੂੰ ਅਸੀਂ ਥੋੜ੍ਹਾ ਹੀ ਵੀ ਮੁੱਕੀ ਦੇ ਕੇ ਰੈਸਟ ਤੇ ਰੱਖ ਦਈਏ, ਫਿਰ ਵੀ ਉਹ ਬਹੁਤ ਵਧੀਆ ਸੌਫਟ ਹੋ ਜਾਂਦਾ ਹੈ। ਸਾਨੂੰ ਹੁਣ ਐਮਰਜੈਂਸੀ ਸੀ। ਆ ਦੇਖੋ, ਆਟਾ ਗਿਆ ਗੁੱਝ ਤੇ ਇਹਨੂੰ ਹੁਣ ਮੈਂ ਪਲੇਟ ਨਾਲ ਢੱਕ ਦਾਂਗੀ ਉੱਤੇ ਤੇਲ ਲਗਾ ਕੇ। ਓਨਾ ਚਿਰ ਮੈਂ ਤਵਾ ਰੱਖ ਲਾਂਗੀ, ਨਾਲ ਦੀ ਨਾਲ ਹੀ ਮੈਂ ਰੋਟੀ ਲਾਉਣ ਲੱਗ ਪਈ ਸੀ। ਆਹ ਦੇਖ ਸਕਦੇ ਜੇ, ਇਹਨੂੰ ਢੱਕ ਦਿੱਤਾ ਹੈ ਤੇ ਹੁਣ ਅਸੀਂ ਰੱਖ ਲਾਂਗੇ ਤਵਾ ਗੈਸ ਤੇ, ਤੇ ਨਾਲ ਲਾਵਾਂਗੇ ਰੋਟੀ। ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਦੀ ਬਣਦੀ ਹੈ ਤੇ ਕਿੰਨੀ ਵਧੀਆ ਬਣਦੀ ਹੈ। ਤਵਾ ਰੱਖ ਦੇ, ਮੈਂ ਦੋ ਟਾਈਪ ਦੀਆਂ ਰੋਟੀਆਂ ਲਾਵਾਂਗੀ। ਇੱਕ ਟਾਈਪ ਮੈਂ ਚੌਰਸ ਪਰੌਂਠੀ ਵਾਂਗੂ ਗੋਲ ਤਿਕੋਨੀ, ਜਿਸ ਤਰ੍ਹਾਂ ਤੁਹਾਡਾ ਜੀ ਕਰੇ, ਆਮ ਰੋਟੀ ਵਾਂਗੂ ਲਾਣੀ ਹੈ। ਪਰ ਇਹ ਹੈ ਕਿ ਸਵਾਦ ਬਹੁਤ ਜ਼ਿਆਦਾ, ਮੈਂ ਬਾਰ-ਬਾਰ ਇਹ ਗੱਲ ਕਹਿ ਰਹੀ ਹਾਂ, ਸਵਾਦ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਇੱਧਰ ਦੇਖਿਓ, ਪੇੜਾ ਕਰਕੇ ਨਾ ਮੈਂ ਚੌਰਸ ਕਰ ਲੈਣਾ, ਫਿਰ ਮੈਂ ਤਵੇ ਤੇ ਪਾ ਕੇ ਤੇ ਸੇਕ ਲੈਣੀ, ਜਿਸ ਤਰ੍ਹਾਂ ਅਸੀਂ ਆਮ ਸੇਕਦੇ ਹਾਂ। ਘਿਓ, ਤੇਲ, ਰਿਫਾਈਨਡ ਜੋ ਮਰਜ਼ੀ ਲਾ ਕੇ ਤੁਸੀਂ ਪਕਾ ਸਕਦੇ ਜੇ। ਹੁਣ ਚੌਰਸ ਕਰ ਲਾਂਗੇ ਅਸੀਂ, ਫਿਰ ਇਹ ਦਹੀਂ ਨਾਲ ਖਾਵਾਂਗੇ, ਇੰਨੀ ਜ਼ਿਆਦਾ ਸਵਾਦ, ਬਹੁਤ ਹੀ ਜ਼ਿਆਦਾ, ਤੁਸੀਂ ਕਹਿਣਾ ਬਾਰ-ਬਾਰ ਉਹ ਸਿਰ ਖਾਈ ਜਾਂਦੀ ਸਾਡਾ। ਤੇ ਤੁਸੀਂ ਬਹੁਤ ਜ਼ਿਆਦਾ ਸਾਡੀ ਵੀਡੀਓ ਨੂੰ ਪਿਆਰ ਦੇ ਰਹੇ, ਜਿਹਦਾ ਸਾਨੂੰ ਬਹੁਤ ਵਧੀਆ ਲੱਗਦਾ ਹੈ। ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਵੀਡੀਓ ਨੂੰ ਜ਼ਰੂਰ ਹੀ ਕਰਿਆ ਕਰੋ। ਮਿਹਨਤ ਬਹੁਤ ਲੱਗਦੀ ਇੱਕ ਵੀਡੀਓ ਬਣਾਉਣ ਲਈ, ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ। ਆ ਦੇਖੋ, ਇਹਨੂੰ ਮੈਂ ਚੌਰਸ ਟਾਈਪ ਬਣਾ ਲਿਆ ਨਾ, ਤੇ ਹੁਣ ਇਹਨੂੰ ਅਸੀਂ ਲਾਵਾਂਗੇ ਰਿਫਾਈਨਡ ਸੇਕ ਕੇ। ਇੱਕ ਮੈਂ ਚੌਰਸ ਬਣਾਈ ਹੈ ਤੇ ਹੁਣ ਮੈਂ ਅਗਲੀ ਬਣਾਵਾਂਗੀ ਗੋਲ, ਆਮ ਹੀ ਜਿਸ ਤਰ੍ਹਾਂ ਜ਼ਿਆਦਾ ਆਪਾਂ ਗੋਲ ਹੀ ਬਣਾ ਕੇ ਖਾ ਲੈਂਦੇ ਹਾਂ, ਕਿਉਂਕਿ ਜਲਦੀ ਬਣ ਜਾਂਦੀਆਂ ਨੇ। ਤੇ ਜਿਹੜਾ ਨਮਕ ਵਾਲਾ ਪਰਾਂਠਾ ਹੁੰਦਾ ਨਾ, ਉਹ ਜ਼ਿਆਦਾ ਵੱਡਾ ਨਹੀਂ ਹੁੰਦਾ, ਉੱਥੇ ਹੀ ਖੜਾ ਰਹਿੰਦਾ, ਪਤਾ ਨਹੀਂ ਕੀ ਗੱਲ ਹੈ ਇਹ। ਇਸ ਕਰਕੇ ਇਹਨੂੰ ਅਸੀਂ ਜ਼ਿਆਦਾ ਗੋਲ 'ਚ ਹੀ, ਉਹ ਤੁਹਾਨੂੰ ਮੈਂ ਇੱਕ ਬਣਾ ਕੇ ਦੱਸਿਆ ਹੈ ਕਿ ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਬਣਾ ਸਕਦੇ ਜੇ। ਸੇਕ ਸੇਕ ਕੇ ਜਿਸ ਤਰ੍ਹਾਂ ਤੁਸੀਂ ਕਰਾਰੀ ਕਰੰਚੀ ਜਿਹੀ ਖਾਣੀ, ਸੌਫਟ ਖਾਣੀ ਹੈ, ਤੁਹਾਡੇ 'ਤੇ ਡਿਪੈਂਡ ਹੁੰਦਾ ਹੈ। ਜ਼ਰੂਰੀ ਨਹੀਂ ਤੁਸੀਂ ਕਿ ਜੇ ਮੈਂ ਇਸ ਤਰ੍ਹਾਂ ਲਾ ਰਹੀ ਹਾਂ ਤਾਂ ਤੁਸੀਂ ਵੀ ਕਰੰਚੀ ਖਾਣੀ, ਸੌਫਟ ਜੇ ਕਿਸੇ ਨੂੰ ਵਧੀਆ ਲੱਗਦੀ ਹੈ ਤਾਂ ਉਹ ਤਰੀਕੇ ਤੁਸੀਂ ਰੋਟੀਆਂ ਤੇ ਸਭ ਨੂੰ ਜਾਚ ਹੈ, ਤੁਸੀਂ ਬਣਾ ਸਕਦੇ ਜੇ। ਇੱਕ ਦਾਲ ਬਣਾਈ, ਇੱਕ ਦਿਨ ਅਸੀਂ ਚੌਲ ਬਣਾਏ, ਅਗਲੇ ਤੰਦੂਰ ਵਾਲੀਆਂ ਰੋਟੀਆਂ ਲਾਈਆਂ ਤੇ ਤੀਜੇ ਦਿਨ ਅਸੀਂ ਹੁਣ ਦਾਲ 'ਚ ਪਾਈ। Food is not waste, ਕਿ ਭੋਜਨ ਬਰਬਾਦ ਕਰਨਾ ਬਿਲਕੁਲ ਨਹੀਂ ਆਇਆ। ਇਹਨੂੰ ਅਸੀਂ ਰੀਯੂਜ਼ ਕਰ ਸਕਦੇ ਹਾਂ ਵਰਤ ਕੇ। ਚਲੋ ਜ਼ਿਆਦਾ ਬੇਹਾ ਹੋ ਜੇ ਵੱਖਰੀ ਗੱਲ ਹੈ, ਤੇ ਅੱਵਲ ਤੇ ਓਨਾ ਕੁ ਬਣਾਈ ਦਾ ਜਿੰਨਾ ਕੁ ਖਾਧਾ ਜਾਏ। ਕਿਤੇ ਹੀ ਆ ਬਾਈ ਚਾਂਸ ਵੱਧ ਜੇ ਕਿਸੇ ਟਾਈਮ ਸਾਡੀ ਆਲੂਆਂ ਦੀ ਸਬਜ਼ੀ ਵੱਧ ਜਾਂਦੀ, ਕਾਲੇ ਚਨੇ ਹੋ ਗਏ, ਤਰੀ ਵਾਲੀ ਕੋਈ ਵੀ ਕਰਾਰੀ ਜਿਹੀ ਸਬਜ਼ੀ ਹੋ ਗਈ, ਨਾ ਵੀ ਕੁਛ ਹੋਵੇ ਤੇ ਇਕੱਲਾ ਵੇਸਣ ਪਾ ਕੇ ਉਹ 'ਚ ਵੀ ਪਿਆਜ਼, ਅਦਰਕ, ਹਰੀਆਂ ਮਿਰਚਾਂ ਪਾ ਕੇ ਉਹਨਾਂ ਬਹੁਤ ਸੋਹਣੀ ਰੋਟੀ ਬਣ ਜਾਂਦੀ ਹੈ। ਹੁਣ ਦੂਜੇ ਤਰੀਕੇ ਮੈਂ ਬਣਾਵਾਂਗੀ ਗੋਲ ਰੋਟੀਆਂ ਸਭ।
ਠੀਕ ਹੈ ਫਰੈਂਡ, ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਪੂਰਾ ਦੇਖਿਓ, ਫੁੱਲ vlog ਦੇਖਿਆ ਕਰੋ ਤੇ ਤਾਂ ਜੋ ਸਾਡਾ ਟਾਈਮ ਪੂਰਾ ਹੋ ਸਕੇ। ਸਬਸਕ੍ਰਾਈਬਰ ਤੇ ਹੋ ਗਏ ਪਰ ਟਾਈਮ ਨਹੀਂ। ਇੱਧਰ ਮੈਂ ਰੋਟੀ ਹੁਣ ਪਾ ਦਿੱਤੀ ਪਲੇਟ 'ਚ, ਦਿਖਾ ਰਹੀ ਹਾਂ ਤੁਹਾਨੂੰ ਲਾਗੋਂ ਦੀ। ਕਿੰਨੀ ਵਧੀਆ ਨਾ, ਦੇਖ ਕੇ ਤੁਹਾਨੂੰ ਅਨੁਮਾਨ ਇਹ 'ਚ ਨਮਕ, ਕਾਲੀ ਲੂਣ ਮਿਰਚ ਜੋ ਕੁਝ ਵੀ ਚਾਹੋ ਤੁਸੀਂ ਪਾ ਸਕਦੇ ਜੇ। ਹੁਣ ਮੈਂ ਸਾਰੀਆਂ ਹੀ ਰੋਟੀਆਂ ਗੋਲ ਲਾ ਲਾਂਗੀ। ਦੂਜੇ ਤਰੀਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ ਸੀ, ਇਸ ਕਰਕੇ ਮੈਂ ਗੋਲ ਲਾ ਲੈਂਦੀ, ਜਿਹਦੇ ਨਾਲ ਜਲਦੀ ਲਾ ਜਾਣ। ਬੜੀ ਜਲਦੀ ਤੇ ਬੜੀ ਸਵਾਦ ਰੋਟੀ ਹੁੰਦੀ ਹੈ। ਇੱਧਰ ਵੀ ਘਿਓ ਲਾ ਲਾਂਗੇ। ਚਾਹ ਨਾਲ ਤੇ ਬਹੁਤ ਜ਼ਿਆਦਾ ਸਵਾਦ ਲੱਗਦੀਆਂ, ਪਰ ਆਪਾਂ ਅੱਜ ਦਹੀਂ ਨਾਲ ਖਾਧੀਆਂ। ਰਾੜ ਰਾੜ ਕੇ ਲਾਈਆਂ ਸੀ। ਕੰਮ ਕਾਰ ਸਾਰਾ ਕਰਕੇ ਬਾਅਦ 'ਚੋਂ ਮੈਂ ਰੋਟੀ ਬਣਾਉਣ ਲੱਗੀ। ਰੋਟੀ ਲਾ ਕੇ ਤੇ ਖਾਣੀ ਸੀ, ਬਾਕੀ ਸਾਰਾ ਕੰਮ ਕਰ ਲਿਆ ਸੀ। ਸਵੇਰ ਦਾ ਟਾਈਮ ਸੀ। ਚਲੋ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਸਾਡੇ ਚੈਨਲ ਤੇ ਬਣੇ ਰਹੋ, ਇਸ ਤਰ੍ਹਾਂ ਦੀ ਵੀਡੀਓ ਨਾਲ ਤੁਹਾਨੂੰ ਮਿਲਦੇ ਰਵਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਇੱਕ ਮੈਂ ਫਿਰ ਚਾਰ ਨੁੱਕਰਾਂ ਵਾਲਾ ਪਰੌਂਠਾ ਲਾ ਲਿਆ ਸੀ, ਮੈਂ ਆਪਦੇ ਲਈ ਲਾ ਖਾ ਰਹੀ ਸੀ, ਬਾਕੀ ਸਾਰਿਆਂ ਨੂੰ ਖਵਾ ਦਿੱਤੀ ਸੀ। ਆਹ ਦੇਖੋ, ਇੱਥੇ ਮੈਂ ਤੁਹਾਨੂੰ ਵਿਖਾ ਰਹੀ ਹਾਂ, ਇੰਨੀ ਸੌਫਟ ਰੋਟੀ ਬਣੀ, ਬੜੀ ਵਧੀਆ ਐਂਡ ਸੌਫਟ, ਬੜੀ ਵਧੀਆ।
ਬੜੀਆਂ ਸਵਾਦ
ਚਲੋ ਠੀਕ ਹੈ ਫਰੈਂਡ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। Bye bye, bye bye, bye bye, bye.